ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਵੀ ਸਾਥੀ ਪਿਆਰਿਓ, ਅੱਜ ਮਸ਼ਹੂਰ ਗਾਇਕ ਸ੍ਰੀ R Nait ਧਨਪੁਰੇ ਵਾਲੇ ਤੇ ਉਹਨਾਂ ਦੀ ਸਮੂਹ ਟੀਮ ਤੇ ਉਹਨਾਂ ਦੇ ਸਾਥੀ ਮਿੱਤਰ ਜੋ ਅੱਜ ਨਵੇਂ ਸਾਲ ਵਾਲੇ ਦਿਨ ਸ੍ਰੀ ਫਤਿਹਗੜ੍ਹ ਸਾਹਿਬ ਨਮਸਤਕ ਹੋਣ ਲਈ ਪਹੁੰਚੇ ਨੇ ਜੀ, ਅਤੇ ਉੱਥੇ ਵਾਹਿਗੁਰੂ ਅੱਗੇ ਅਰਦਾਸ ਕਰੀ ਹੈ ਉਹਨਾਂ ਸਾਰਿਆਂ ਨੇ ਕਿ ਹਮੇਸ਼ਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੀ, ਹਮੇਸ਼ਾ ਤੰਦਰੁਸਤੀਆਂ ਬਖਸ਼ੀ ਮੇਰੇ ਮਾਲਕਾ। ਬਹੁਤ ਵਧੀਆ R Nait ਵੀਰ ਤੇ ਉਹਨਾਂ ਦੀ ਸਮੂਹ ਟੀਮ ਜੋ ਬਹੁਤ ਹੀ ਚੰਗੇ ਉਪਰਾਲੇ ਕਰ ਰਹੀ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ R Nait ਵੀਰ ਹੋਰ ਵੀ ਜੋ ਪਿਛਲੇ ਆਪਣੇ ਜਨਮ ਦਿਨ ਤੇ ਗਿਆਰਾਂ ਧੀਆਂ ਦਾ ਵਿਆਹ ਕਰਕੇ ਹਟੇ ਨੇ ਤੇ ਮੀਰਾ ਨੂੰ ਜੋ ਲੋਹੜੀ ਦਾ ਸਮਾਨ ਸੀ ਉਹ ਵੀ ਦਵਾ ਕੇ ਹਟੇ ਨੇ, ਤੇ ਬਰੇਟਾ ਮੰਡੀ ਦੇ ਵਿੱਚ ਉਹਨਾਂ ਦੀ ਸਮੂਹ ਟੀਮ ਵੱਲੋਂ ਪਹੁੰਚ ਕੇ ਮੀਰਾ ਨੂੰ ਸਰਦੀ ਲ- ਤੋਂ ਬਚਣ ਲਈ ਕੱਪੜੇ ਵੀ ਦਵਾਏ ਗਏ ਨੇ। R Nait ਵੀਰ ਅਤੇ ਉਹਨਾਂ ਦੀ ਸਮੂਹ ਟੀਮ ਤੇ ਉਹਨਾਂ ਦੇ ਸਾਥੀ ਮਿੱਤਰ ਹਮੇਸ਼ਾ ਵਾਹਿਗੁਰੂ ਅੱਗੇ ਅਰਦਾਸ ਕਰਦੇ ਰਹਿੰਦੇ ਨੇ ਭਲੇ ਸਰਬੱਤ ਦੇ ਭਲੇ ਲਈ, ਤੇ ਵਾਹਿਗੁਰੂ ਹਮੇਸ਼ਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਸਾਥੀ ਪਿਆਰਿਓ, ਜੇ ਤੁਹਾਨੂੰ R Nait ਦਾ ਨਵੇਂ ਸਾਲ ਵਾਲੇ ਦਿਨ ਸ੍ਰੀ ਫਤਿਹਗੜ੍ਹ ਨਮਸਤਕ ਹੋਣ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟਾਂ ਰਾਹੀਂ ਆਪਣੀ ਰਾਏ ਜ਼ਰੂਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪ੍ਰਣਾਮ ਸ਼ਹੀਦਾਂ ਨੂੰ ਜੀ।